ਰਾਮਕਲੀ ਮਹੱਲਾ ਪਹਿਲਾ ਦਖਣੀ ਓਅੰਕਾਰ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਓਅੰਕਾਰ ਬ੍ਰਹਮਾ ਉਤਪਤਿ, ਓਅੰਕਾਰ ਕੀਆ ਜਿਨ ਚਿੱਤ। ਓਅੰਕਾਰ ਸੈਲ ਜੁਗ ਭਏ, ਓਅੰਕਾਰ ਵੇਦ ਨਿਰਮਏ। ਓਅੰਕਾਰ ਸ਼ਬਦ ਉਧਰੇ, ਓਅੰਕਾਰ ਗੁਰਮੁਖ ਤਰੇ। ਊਨਮ ਅੱਖਰ ਸੁਣੋ ਵਿਚਾਰ, ਊਨਮ ਅੱਖਰ ਤ੍ਰਿਭੁਵਨ ਸਾਰ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਰਹਾਉ। ਸਸੇ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੇ, ਚੁਣ ਲੈ ਮਾਣਕ ਮੋਤੀ। ਸਮਝੇ ਸੂਝੇ ਪੜ ਪੜ ਬੂਝੇ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੇ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਧੰਦੇ ਧਰਮ ਧਰੇ ਧਰਮਾ, ਪੁਰ ਗੁਣਕਾਰੀ ਮਨ ਧੀਰਾ। ਧੰਦੇ ਧੂਲ ਪੜੇ ਮੁਖ ਮਸਤਕ, ਕੰਚਨ ਭਏ ਮਨੂਰਾ। ਧਨ ਧਰਣੀ ਧਰ ਆਪ ਅਜੂਨੀ, ਤੋਲ ਬੋਲ ਸੱਚ ਪੂਰਾ। ਕਰਤੇ ਕੀ ਮਿਤ ਕਰਤਾ ਜਾਣੇ, ਕਹਿ ਜਾਣੇ ਗੁਰ ਸੂਰਾ। ਗਿਆਨ ਗਵਾਇਆ ਦੂਜਾ ਭਾਇਆ, ਗਰਭ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੇ, ਸੁਣੀਏ ਗਹਿਰ ਗੰਭੀਰ ਗਵਾਇਆ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ, ਮਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੇ, ਆਪੇ ਅੰਮ੍ਰਿਤ ਪਿਆਇਆ। ਏਕੋ ਏਕ ਕਹੇ ਸਭ ਕੋਈ, ਹਉਮੈ ਗਰਭ ਵਿਆਪੇ। ਅੰਤਰ ਬਾਹਰ ਏਕ ਪਛਾਣੇ, ਇਉ ਘਰ ਮਹਿਲ ਸਜਾਪੇ। ਪ੍ਰਭ ਨੇੜੇ ਹਰਿ ਦੂਰ ਨ ਜਾਣੋ, ਏਕੋ ਸ੍ਰੇਸ਼ਟ ਸਬਾਈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਇਸ ਕਰਤੇ ਕੋ ਕਿਉ ਗਹਿ ਰਾਖੋ, ਅਫਰਿਓ ਤੋਲਿਓ ਨ ਜਾਈ। ਮਾਇਆ ਕੇ ਦੀਵਾਨੇ ਪ੍ਰਾਣੀ, ਝੂਠ ਠਗੌਰੀ ਪਾਈ। ਲਬ ਲੋਭ ਮੁਹਤਾਜ ਵਿਗੂਤੇ, ਏਬ ਤਬ ਫਿਰ ਪਛੁਤਾਈ। ਏਕ ਸਰੇਵੇ ਤਾਂ ਗਤ ਮਿਤ ਪਾਵੇ, ਆਵਣ ਜਾਣ ਰਹਾਈ। ਏਕ ਆਚਾਰ ਰੰਗ ਏਕ ਰੂਪ, ਪਉਣ ਪਾਣੀ ਅਗਨੀ ਅਸਰੂਪ। ਏਕੋ ਭਵਰ ਭਵੇ ਤਹ ਲੋਏ, ਏਕੋ ਬੂਝੇ ਸੂਝੇ ਪਤ ਹੋਏ। ਗਿਆਨ ਧਿਆਨ ਲਏ ਸਮਸਰ ਰਹੇ, ਗੁਰਮੁਖ ਏਕ ਵਿਰਲਾ ਕੋ ਲਏ। ਜਿਸਨੋ ਦੇਹ ਕਿਰਪਾ ਤੇ ਸੁਖ ਪਾਏ, ਗੁਰੂ ਦੁਆਰੇ ਆਖ ਸੁਣਾਏ। ਉਰਮ ਧੂਰਮ ਜੋਤ ਉਜਾਲਾ, ਤੀਨ ਭਵਨ ਮਹਿ ਗੁਰ ਗੋਪਾਲਾ। ਉਗਵਿਆ ਅਸ ਰੂਪ ਦਿਖਾਵੇ, ਕਰ ਕਿਰਪਾ ਆਪਣੇ ਘਰ ਆਵੇ। ਊਨਮ ਬਰਸੇ ਨੀਝਰ ਧਾਰਾ, ਊਤਮ ਸ਼ਬਦ ਸਵਾਰਨਹਾਰਾ। ਇਸ ਏਕੇ ਕਾ ਜਾਣੈ ਭਿਉ, ਆਪੇ ਕਰਤਾ ਆਪੇ ਦੇਉ। ਉਗਵੈ ਸੂਰ ਅਸੁਰ ਸੰਘਾਰੇ, ਊਚ ਦੇਖ ਸ਼ਬਦ ਵਿਚਾਰੇ। ਊਪਰ ਆਦਿ ਅੰਤ ਤਹ ਲੋਏ। ਆਪੇ ਕਰੇ ਕਥੇ ਸੁਣੇ ਸੋਏ। ਉਹ ਬਿਧਾਤਾ ਮਨ ਤਨ ਦੇਹ। ਉਹ ਬਿਧਾਤਾ ਮਨ ਮੁਖ ਸੋਏ। ਪ੍ਰਭ ਜਗ ਜੀਵਨ ਅਵਰ ਨ ਕੋਏ। ਨਾਨਕ ਨਾਮ ਰਤੇ ਪਤਿ ਹੋਏ। ਰਾਜਨ ਰਾਮ ਰਵੇ ਹਿਤ ਘਾਲ। ਰਣ ਮਹਿ ਲੂਝੇ ਮਨੁਆ ਮਾਰ। ਰਾਤ ਦਿਨੰਤ ਰਹੇ ਰੰਗ ਰਾਤਾ। ਤੀਨ ਭਵਨ ਜੁਗ ਚਾਰੇ ਜਾਤਾ। ਜਿਨ ਜਾਤਾ ਸੋ ਤਿਸ ਹੀ ਜਿਹਾ। ਅਤਿ ਨਿਰਮਾਇਲ ਸੀਜਸ ਦੇਹਾ। ਰਹਸੀ ਰਾਮ ਹਿਰਦੇ ਇਕ ਭਾਏ। ਅੰਤਰ ਸ਼ਬਦ ਸਾਚ ਲਿਵ ਲਾਏ। ਰੋਸ ਨ ਕੀਜੇ ਅੰਮ੍ਰਿਤ ਪੀਜੇ। ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ। ਆਏ ਜਾਏ ਜੁਗ ਚਾਰੇ। ਰਹਿਣ ਕਹਿਣ ਤੇ ਰਹੇ ਨ ਕੋਈ। ਕਿਸ ਪੈ ਕਰੋ ਬੇਨੰਤੀ। ਏਕ ਸ਼ਬਦ ਰਾਮ ਨਾਮ ਨਿਰੋਧਰ। ਗੁਰ ਦੇਵੇ ਪਤ ਪਤੀ ਪਤੀ ਮਤੀ। ਲਾਜ ਮਰੰਤੀ ਮਰ ਗਈ ਘੂੰਘਟ ਖੋਲ ਚਲੀ। ਸਾਸ ਦੀਵਾਨੀ ਬਾਵਰੀ ਸਿਰ ਤੇ ਸੰਕਟ ਟਲੀ। ਪ੍ਰੇਮ ਬੁਲਾਈ ਰਲੀ ਸਿਉ ਮਨ ਮਹਿ ਸ਼ਬਦ ਅਨੰਦ। ਲਾਲ ਰਤੀ ਲਾਲੀ ਭਈ ਗੁਰਮੁਖ ਭਈ ਨਿਚਿੰਦ। ਲਾਹਾ ਨਾਮ ਰਤਨ ਜਪ ਸਾਰ। ਲਬ ਲੋਭ ਬੁਰਾ ਹੰਕਾਰ। ਲਾੜੀ ਚਾੜੀ ਲਾਇਤਬਾਰ। ਮਨਮੁਖ ਅੰਧਾ ਮੁਗਧ ਗਵਾਰ। ਲਾਹੇ ਕਾਰਣ ਆਇਆ ਜਗ ਹੋਏ ਮਜੂਰ ਗਿਆ ਠਗਾਏ ਠੱਗ। ਲਾਹਾ ਨਾਮ ਪੂੰਜੀ ਵੇਸਾਹੋ। ਨਾਨਕ ਸੱਚੀ ਪਤ ਸੱਚਾ ਪਾਤਸ਼ਾਹੋ। ਆਏ ਵਗੂਤਾ ਜਗ ਜਮ ਪੰਥ ਆਈ ਨ ਮੇਟਣ ਕੋ ਸਮਰੱਥ। ਆਥ ਸੈਲ ਨੀਚ ਘਰ ਹੋਏ। ਆਥ ਦੇਖ ਨਿਵੇ ਜਿਸ ਦੇ ਦੋਏ। ਆਥ ਹੋਏ ਤਾਂ ਮੁਗਧ ਸਿਆਣਾ। ਭਗਤ ਬਿਹੂਨਾ ਜਗ ਬਉਰਾਨਾ। ਸਭ ਮਹਿ ਵਰਤੇ ਏਕੋ ਸੋਈ। ਜਿਸਨੂੰ ਕਿਰਪਾ ਕਰੇ ਤਿਸ ਪ੍ਰਗਟ ਹੋਈ। ਜੁਗ ਜੁਗ ਥਾਪ ਸਦਾ ਨਿਰਵੈਰ। ਜਨਮ ਮਰਨ ਨਹੀਂ ਧੰਦਾ ਧੈਰ। ਜੋ ਈਸੇ ਦੀਸੇ ਸੋ ਆਪੇ ਆਪ। ਆਪ ਪਾਏ ਆਪੇ ਘਾਟ ਥਾਪ। ਆਪ ਅਗੋਚਰ ਧੰਦੇ ਲੋਈ। ਜੋਗ ਜੁਗਤ ਜਗ ਜੀਵਨ ਸੋਈ। ਕਰ ਆਚਾਰ ਸੱਚ ਸੁਖ ਹੋਈ। ਨਾਮ ਵਿਹੂਣਾ ਮੁਕਤ ਕਿਵ ਹੋਈ। ਵਿਣ ਨਾਵੇਂ ਵੇਰੋਧ ਸਰੀਰ ਕਿਉ ਨ ਮਿਲੇ ਕਾਟੇ ਮਨ ਪੀਰ। ਵਾਟ ਵਟਾਹੋ ਆਵੇ ਜਾਏ। ਕਿਆ ਲੈ ਆਇਆ ਕਿਆ ਪੱਲੇ ਪਾਏ। ਵਿਣ ਨਾਵੇਂ ਤੋਟਾ ਸਭ ਥਾਏ। ਲਾਹਾ ਮਿਲੇ ਜਾਂ ਦੇਹ ਬੁਝਾਏ। ਵਣਜ ਵਪਾਰ ਵਣਜ ਵਪਾਰੀ। ਵਿਣ ਨਾਵੇਂ ਕੈਸੀ ਪਤ ਸਾਰੀ। ਗੁਣ ਵਿਚਾਰ ਗਿਆਨੀ ਸੋਏ। ਗੁਣ ਮੈ ਗਿਆਨ ਪ੍ਰਾਪਤ ਹੋਏ। ਗੁਣ ਦਾਤਾ ਵਿਰਲਾ ਸੰਸਾਰ। ਸਾਚੀ ਕਰਨੀ ਸਾ ਗੁਰ।
ਵਿਚਾਰ। ਅਗਮ ਅਗੋਚਰ ਕੀਮਤ ਨਹੀਂ ਪਾਏ, ਤਾਂ ਮਿਲੀਏ ਜਾਂ ਲਏ ਮਿਲਾਏ। ਗੁਣਵੰਤੀ ਗੁਣ ਸਾਰੇ ਨੀਤ, ਨਾਨਕ ਗੁਰਮਤਿ ਮਿਲੀਏ ਮੀਤ। ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਕਸ ਕਸਵੱਟੀ ਸਹੇ ਸੁ ਤਾਉ, ਨਦਰ ਸਰਾਫ ਬੰਨੀ ਸਚ ਚੜਾਉ। ਜਗਤ ਪਸੂ ਅਹੰਕਾਲ ਕਸਾਈ, ਕਰ ਕਰਤੇ ਕਰਨੀ ਕਰ ਪਾਈ। ਜਿਨ ਕੀਤੀ ਤਿਨ ਕੀਮਤ ਪਾਈ, ਹੋਆ ਹੋਰ ਕਿਆ ਕਹੀਏ ਕਿਛ ਕਹਿਣ ਨ ਜਾਈ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰੂ ਦੀਆ। ਖਰਾ ਖਰਾ ਆਖੇ ਸਭ ਕੋਇ, ਖਰਾ ਰਤਨ ਜੁਗ ਚਾਰੇ ਹੋਏ। ਖਾਤ ਪੀਅੰਤ ਮੋਏ ਨਹੀਂ ਜਾਣਿਆ, ਖਿਨ ਮੈਂ ਮੋਏ ਜਾਂ ਸ਼ਬਦ ਪਛਾਨਿਆ। ਅਸਥਿਰ ਚੀਤ ਮਰਨ ਮਨ ਮਾਨਿਆ, ਗੁਰ ਕਿਰਪਾ ਤੇ ਨਾਮ ਪਛਾਨਿਆ। ਗਗਨ ਗੰਭੀਰ ਗਗਨੰਤਰ ਵਾਸ, ਗੁਣ ਗਾਵੇ ਸੁਖ ਸਹਿਜ ਨਿਵਾਸ। ਗਿਆ ਨ ਆਵੇ ਆਏ ਨ ਜਾਏ, ਗੁਰ ਪ੍ਰਸਾਦ ਰਹੇ ਲਿਵ ਲਾਏ। ਗਗਨ ਅਗੰਮ ਅਨਾਥ ਅਜੂਨੀ, ਅਸਥਿਰ ਚੀਤ ਸਮਾਧ ਸੁਗੋਨੀ। ਹਰਿ ਨਾਮ ਚੇਤ ਫਿਰ ਪਵੇ ਨ ਜੂਨੀ, ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਘਰ ਦਰ ਫਿਰ ਥਾਕੀ ਬਹੁ ਤੇਰੇ, ਜਾਤ ਅਸੰਖ ਅੰਤ ਨਹੀਂ ਮੇਰੇ। ਕੇਤੇ ਮਾਤ ਪਿਤਾ ਸੁਤ ਧੀਆ, ਕੇਤੇ ਗੁਰ ਚੇਲੇ ਫੁਨ ਹੁਆ। ਕਾਚੇ ਗੁਰ ਤੇ ਮੁਕਤ ਨ ਹੁਆ, ਕੇਤੀ ਨਾਰ ਵਰ ਏਕ ਸਮਾਲ। ਗੁਰਮੁਖ ਮਰਨ ਜੀਵਨ ਪ੍ਰਭ ਨਾਲ। ਦਹਿ ਦਿਸ ਢੂੰਡ ਘਰੇ ਮਹਿ ਪਾਇਆ, ਮੇਲ ਭਇਆ ਸਤਿਗੁਰੂ ਮਿਲਾਇਆ। ਗੁਰਮੁਖ ਗਾਵੇ ਗੁਰਮੁਖ ਬੋਲੇ, ਗੁਰਮੁਖ ਤੋਲੇ ਤੋਲ ਤੁਲਾਵੇ ਤੋਲੇ। ਗੁਰਮੁਖ ਆਵੇ ਜਾਏ ਨ ਸੰਗ, ਪਰਹਰ ਮੈਲ ਜਲਾਏ ਕਲੰਕ। ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਮਜਨ ਚੱਜ ਆਚਾਰ। ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ, ਨਾਨਕ ਗੁਰਮੁਖ ਪਾਵੇ ਪਾਰ। ਚੰਚਲ ਚੀਤ ਨ ਰਹੀ ਠਾਏ, ਚੋਰੀ ਮਿਰਗ ਅੰਗੂਰੀ ਖਾਏ। ਚਰਨ ਕਮਲ ਉਹ ਧਾਰੇ ਚੀਤ, ਚਿਰ ਜੀਵਨ ਚੇਤਨ ਨਿਤ ਨੀਤ। ਚਿੰਤਨ ਹੀ ਦੀਸੈ ਸਭ ਕੋਇ, ਚੇਤੇ ਏਕ ਤਹੀ ਸੁਖ ਹੋਏ। ਚੀਤ ਵਸੇ ਰਾਚੇ ਹਰਿ ਨਾਏ, ਮੁਕਤ ਭਇਆ ਪਤ ਸਿਉ ਘਰ ਜਾਏ। ਛੀਜੇ ਦੇਹ ਖੁਲੇ ਇਕ ਗੰਢ, ਛਿਆ ਨਿਤ ਦੇਖੋ ਜਗ ਹੰਢ। ਧੂਪ ਛਾਵ ਜੇ ਸਮ ਕਰ ਜਾਣੇ, ਬੰਧਨ ਕਾਟ ਮੁਕਤ ਕਰ ਆਣੇ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਧੁਰੇ ਪਰਵਾਨਾ। ਛੀਜੇ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੇ ਭਈ ਸਬਾਲ। ਜਾਪੇ ਆਪ ਪ੍ਰਭੂ ਤਹ ਹੋ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ।
ਜਿਉ ਭਾਵੇ ਤਿਉ ਰਾਖੇ ਰਾਖ। ਜਸ ਜਾਚੋ ਦੇਵੇ ਪਤਿ ਸਾਖ। ਜਾਗਤ ਜਾਗ ਰਹਾ ਤੁਧ ਭਾਵਾ। ਜਾਂ ਤੂੰ ਮੇਲੇ ਤਾਂ ਤੁਝੇ ਸਮਾਵਾ। ਜੈ ਜੈਕਾਰ ਜਪੋ ਜਗਦੀਸ। ਗੁਰਮਤਿ ਮਿਲੀਏ ਬੀਸ ਇਕੀਸ। ਝਖ ਬੋਲਣ ਕਿਆ ਜਗ ਸਿਉ ਵਾਦ। ਝੂਰ ਮਰੇ ਦੇਖੇ ਪਰਮਾਦ। ਜਨਮ ਮੂਏ ਨਹੀਂ ਜੀਵਨ ਆਸ। ਆਏ ਚਲੇ ਭਏ ਆਸ ਨਿਰਾਸ। ਝੂਰ ਝੂਰ ਝਖ ਮਾਟੀ ਰਲ ਜਾਏ। ਕਾਲ ਨ ਚਾਂਪੇ ਹਰਿ ਗੁਣ ਗਾਏ। ਪਾਈ ਨਵ ਨਿਧ ਹਰਿ ਕੇ ਨਾਏ। ਆਪੇ ਦੇਵੇ ਸਹਿਜ ਸੁਭਾਏ। ਇਆਨੋ ਬੋਲੇ ਆਪੇ ਬੂਝੇ। ਆਪੇ ਸਮਝੇ ਆਪੇ ਸੂਝੇ। ਗੁਰ ਕਾ ਕਿਹਾ ਅੰਕ ਸਮਾਵੇ। ਨਿਰਮਲ ਸੂਚੇ ਸਾਚੋ ਭਾਵੇ। ਗੁਰ ਸਾਗਰ ਰਤਨੀ ਨਹੀਂ ਤੋਟ। ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾ ਕਾਰ ਕਮਾਵੋ। ਗੁਰ ਕੀ ਕਰਨੀ ਕਾਹੇ ਧਾਵੋ। ਨਾਨਕ ਗੁਰਮਤਿ ਸਾਚ ਸਮਾਵੋ। ਟੂਟੇ ਨੇਹੁ ਕੇ ਬੋਲੇ ਸਹੀ। ਟੂਟੇ ਬਾਹੁ ਦੁਹੂ ਦਿਸ ਗਹੀ। ਟੂਟ ਪ੍ਰੀਤ ਗਈ ਗੁਰ ਬੁਰ ਬੋਲ। ਟੂਟ ਪ੍ਰੀਤ ਗਈ ਬੁਰ ਬੋਲ। ਦੁਰਮਤਿ ਪਰਹਰਿ ਛਾਡੀ ਢੋਲ। ਟੂਟੇ ਗੰਠ ਪੜੇ ਵਿਚਾਰ। ਗੁਰ ਸ਼ਬਦੀ ਘਰ ਕਾਰਜ ਸਾਰ। ਲਾਹਾ ਸਾਚ ਨ ਆਵੇ ਤੋਟਾ। ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ। ਠਾਕੋ ਮਨੁਆ ਰਾਖੋ ਠਾਏ। ਠਹਿਕ ਮੂਈ ਅਵਗੁਣ ਪਛੁਤਾਏ। ਠਾਕੁਰ ਏਕ ਸੁਭਾਈ ਨਾਰ। ਬਹੁਤੇ ਵੇਸ ਕਰੇ ਕੁੜਿਆਰ। ਪਰ ਘਰ ਜਾਤੀ ਠਾਕ ਰਹਾਈ। ਮਹਿਲ ਬੁਲਾਈ ਠਾਕ ਨ ਪਾਈ। ਸ਼ਬਦ ਸਵਾਰੀ ਸਾਚ ਪਿਆਰੀ ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸ਼ਿੰਗਾਰ। ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ। ਡਰਪ ਮੂਈ ਘਰ ਆਪਣੇ ਡੀਠੀ ਕੰਤ ਸੁਜਾਨ। ਡਰ ਰਾਖਿਆ ਗੁਰ ਆਪਣੇ ਨਿਰਭਉ ਨਾਮ ਵਖਾਣ। ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ। ਤਿਖਾ ਨਿਵਾਰੀ ਸ਼ਬਦ ਮਨ ਅੰਮ੍ਰਿਤ ਪੀਆ ਭਰਪੂਰ। ਦੇ ਦੇ ਆਖੇ ਸਭ ਕੋਈ ਜਹ ਭਾਵੇ ਤਹ ਦੇ। ਗੁਰੂ ਦੁਆਰੇ ਦੇਵਸੀ ਤਿਖਾ ਨਿਵਾਰੇ ਸੋਏ। ਢੰਢੋਲਤ ਢੂੰਡਤ ਹਉ ਫਿਰੀ ਢਹਿ ਢਹਿ ਭਵਨ ਕਰਾਰ। ਭਾਰੇ ਢਹਿਤੇ ਢਹਿ ਪਏ ਹਉਲੇ ਨਿਕਸੇ ਪਾਰ। ਅਮਰ ਅਜਾਚੀ ਹਰਿ ਮਿਲੇ ਤਿਨ ਕੇ ਹਉ ਬਲ ਜਾਉ। ਤਿਨ ਕੀ ਧੂੜ ਅਘੂਲੀਏ ਸੰਗਤ ਮੇਲ ਮਿਲਾਉ। ਮਨ ਦੀਆ ਗੁਰ ਆਪਣੇ ਪਾਇਆ ਨਿਰਮਲ ਨਾਉ। ਜਿਨ ਨਾਮ ਦੀਆ ਤਿਸ ਸੇਵਸਾ ਤਿਸ ਬਲਿਹਾਰੇ ਜਾਉ। ਜੋ ਉਸਾਰੇ ਸੋ ਢਾਹਸੀ ਤਿਸ ਬਿਨ ਅਵਰ ਨ ਕੋਇ। ਗੁਰ ਪ੍ਰਸਾਦੀ ਤਿਸ ਸਮਲਾ ਤਾਂ ਧਨ ਦੂਖ ਨ ਹੋਏ। ਣਾ ਕੋ ਮੇਰਾ ਕਿਸ ਗਹੀ ਣਾ ਕੋ ਹੋਆ ਨ ਹੋਗ।
ਆਵਣ ਜਾਣ ਵਿਗੂਚੀਏ ਦੁਬਿਧਾ ਵਿਆਪੇ ਰੋਗ। ਅਣਾਮ ਵਿਹੂਣੇ ਆਦਮੀ ਕੱਲਰ ਧਨ ਕੰਧ ਗਰੰਤ। ਅਣਾਮ ਵਿਹੂਣੇ ਆਦਮੀ ਕੱਲਰ ਕੰਧ ਗਰੰਤ। ਵਿਣ ਨਾਵੇਂ ਕਿਉ ਛੁਟੀਏ ਜਾਏ ਰਸਾਤਲ ਅੰਤ। ਗਣਤ ਗਣਾਵੇ ਅੱਖਰੀ ਅਗਣਤ ਸਾਚਾ ਸੋਏ। ਅਗਿਆਨੀ ਮਤਿ ਹੀਣ ਹੈ ਗੁਰ ਬਿਨ ਗਿਆਨ ਨ ਹੋਏ। ਟੂਟੀ ਤੰਤ ਰਬਾਬ ਕੀ ਵਾਜੇ ਨਹੀਂ ਵਿਜੋਗ। ਵਿਛੜਿਆ ਮੇਲੇ ਪ੍ਰਭੂ ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ। ਤਤ ਚੁਗੇ ਮਿਲ ਏਕਸੇ ਤਿਨ ਕੋ ਫਾਸ ਨ ਰੰਚ। ਉੱਡੇ ਨ ਬੇਗਲ ਬੇਗਲੇ ਤਾਕੇ ਚੋਗ ਘਣੀ। ਪੰਖ ਟੁੱਟੇ ਫਾਹੀ ਫਾਹੀ ਪੜੀ ਅਵਗੁਣ ਭੀੜ ਬਣੀ। ਬਿਨ ਸਾਚੇ ਕੋ ਛੂਟੀਏ ਹਰਿ ਗੁਣ ਕਰਮ ਮਣੀ। ਆਪ ਛਡਾਏ ਛੁਟੀਏ ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੁਟੀਏ ਕਿਰਪਾ ਆਪ ਕਰੇ। ਆਪਣੇ ਹਾਥ ਵਡਾਈਆ ਜੇ ਭਾਵੇ ਤੈ ਦੇ। ਥਰਪਰ ਕੰਪੇ ਜੀਅੜਾ ਥਾਨ ਵਿਹੂਣਾ ਹੋਏ। ਥਾਨ ਮਾਨ ਸਚ ਏਕ ਹੈ ਕਾਜ ਨ ਫੀਟੇ ਕੋਏ। ਥਿਰ ਨਰਾਇਣ ਥਿਰ ਗੁਰੂ ਥਿਰ ਸਾਚਾ ਵਿਚਾਰ। ਸੁਰ ਨਰ ਨਾਥੈ ਨਾਥ ਤੂੰ ਨਿਰਾਧਾਰ ਆਧਾਰ। ਸਰਬੇ ਥਾਨ ਥਨੰਤਰੀ ਤੂੰ ਦਾਤਾ ਦਾਤਾਰ। ਜਹ ਦੇਖਾ ਤਹ ਏਕ ਤੂੰ ਅੰਤ ਨ ਪਾਰਾਵਾਰ। ਥਾਨ ਥਨੰਤਰ ਰਵ ਰਹਿਆ ਗੁਰ ਸ਼ਬਦੀ ਵਿਚਾਰ। ਅਣਮੰਗਿਆ ਦਾਨ ਦੇਵਸੀ ਵੱਡਾ ਅਗਮ ਅਪਾਰ। ਦਇਆ ਦਾਨ ਦਿਆਲ ਤੂੰ ਕਰ ਕਰ ਦੇਖਣਹਾਰ। ਦਇਆ ਕਰੇ ਪ੍ਰਭ ਮੇਲ ਲਹੈ ਖਿਨ ਮੈ ਢਾਏ ਉਸਾਰ। ਦਾਨਾ ਤੂੰ ਬੀਨਾ ਤੁਹੀ ਦਾਨਾ ਕੇ ਸਿਰ ਦਾਨ। ਦਾਲਦ ਭੰਜਨ ਦੁਖ ਦਲਨ ਗੁਰਮੁਖ ਗਿਆਨ ਧਿਆਨ। ਧਨ ਗਹੀਏ ਬਹਿ ਝੂਰੀਏ ਧਨ ਮੈ ਚੀਤ ਗਵਾਰ। ਧਨ ਵਿਰਲੀ ਸਚ ਸੰਚਿਆ ਨਿਰਮਲ ਨਾਮ ਪਿਆਰ। ਧਨ ਗਿਆ ਤਾਂ ਜਾਣਦੇ ਜੇ ਰਾਚੇ ਰੰਗ ਏਕ। ਮਨ ਦੀਜੇ ਸਿਉ ਸਿਰ ਸਉਪੀਏ ਭੀ ਕਰਤੇ ਕੀ ਟੇਕ। ਧੰਦਾ ਧਾਵਤ ਰਹਿ ਗਏ ਮਨ ਮੈਂ ਸ਼ਬਦ ਅਨੰਦ। ਦੁਰਜਨ ਤੇ ਸਾਜਨ ਭਏ ਭੇਟੇ ਗੁਰ ਗੋਬਿੰਦ। ਬਨ ਬਨ ਫਿਰਤੀ ਢੂੰਡਤੀ ਬਸਤ ਰਹੀ ਘਰ ਬਾਰ। ਸਤਿਗੁਰ ਮੇਲੀ ਮਿਲ ਰਹੀ ਜਨਮ ਮਰਨ ਦੁਖ ਨਿਵਾਰ। ਨਾ ਨਾ ਕਰਤ ਨ ਛੂਟੀਏ ਵਿਣ ਗੁਣ ਜਮਪੁਰ ਜਾਹੇ। ਨਾ ਤਿਸ ਇਹੋ ਨਾ ਉਹ ਹੈ ਅਵਗੁਣ ਫਿਰ ਪਛਤਾਏ। ਨਾ ਤਿਸ ਗਿਆਨ ਨਾ ਧਿਆਨ ਹੈ ਨਾ ਤਿਸ ਧਰਮ ਧਿਆਨ। ਵਿਣ ਨਾਵੇਂ ਨਿਰਭਉ ਕਹਾ ਕਿਆ ਜਾਣਾ ਅਭਿਮਾਨ। ਥਾਕ ਰਹੀ ਕੇ ਵਾਪੜਾ ਹਾਥ ਨਹੀਂ ਨਾ ਪਾਰ। ਨਾ ਸਾਜਨ ਸੇ ਰੰਗਲੇ ਕਿਸ ਪੈ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ ਮੇਲੇ ਮੇਲਣਹਾਰ। ਜਿਨ ਵਿਛੜੀ ਜਿਨ ਵਿਛੋੜੀ ਸੋ ਮੇਲਸੀ ਗੁਰ ਕੇ ਹੇਤ ਅਪਾਰ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਪਰਹਰਿ ਪਾਪ ਪਛਾਣੇ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਨਰਕ ਪੜੰਤੋ ਕਿਉ ਰਹੇ, ਕਿਉ ਬੰਚੇ ਜਮਕਾਲ। ਕਿਉ ਆਵਣ ਜਾਣਾ ਵੀਸਰੇ, ਝੂਠ ਬੁਰਾ ਖੈ ਕਾਲ। ਮਨ ਜੰਜਾਲੀ ਵੇੜਿਆ, ਭੀ ਜੰਜਾਲਾ ਮਾਹੇ। ਵਿਣ ਨਾਵੇਂ ਕਿਉ ਛੂਟੀਏ, ਪਾਪੇ ਪੰਚੇ ਪੰਚਾਹੇ। ਫਿਰ ਫਿਰ ਫਾਹੀ ਫਾਸੇ ਕਉਆ, ਫਿਰ ਪਛਤਾਨਾ ਅਬ ਕਿਆ ਹੁਆ। ਫਾਥਾ ਚੋਗ ਚੁਗੇ ਨਹੀਂ ਬੂਝੇ, ਸਤਿਗੁਰ ਮਿਲੇ ਤਾਂ ਆਖੀ ਸੂਝੇ। ਜਿਉ ਮਛਲੀ ਫਾਥੀ ਜਮ ਜਾਲ, ਵਿਣ ਗੁਰ ਦਾਤੇ ਮੁਕਤ ਨ ਭਾਲ। ਫਿਰ ਫਿਰ ਆਵੇ ਫਿਰ ਫਿਰ ਜਾਏ, ਇਕ ਰੰਗ ਰਚੇ ਰਹੇ ਲਿਵ ਲਾਏ। ਇਵ ਛੂਟੇ ਫਿਰ ਫਾਸ ਨ ਪਾਏ। ਬੀਰਾ ਬੀਰਾ ਕਰ ਰਹੀ ਬੀਰ ਭਰੇ ਭਏ ਬੈਰਾਏ। ਬੀਰ ਚਲੇ ਘਰ ਆਪਣੇ, ਬਹਿਣ ਬਿਰਹਿ ਜਲ ਜਾਏ। ਬਾਬੁਲ ਕੇ ਘਰ ਬੇਟੜੀ, ਬਾਲੀ ਬਾਲੇ ਨੇਹ। ਜੇ ਲੋੜੇ ਵਰ ਕਾਮਣੀ, ਸਤਿਗੁਰੂ ਸੇਵੇ ਤੇਹ। ਬਿਰਲੋ ਗਿਆਨੀ ਬੂਝਣੋ, ਸਤਿਗੁਰ ਸੱਚ ਮਿਲੇ। ਠਾਕੁਰ ਹਾਥ ਵਡਾਈਐ, ਜੇ ਭਾਵੇ ਤੈ ਦੇਹ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖ ਕੀ, ਨਿਜ ਘਰ ਵਾਸਾ ਹੋਏ। ਭੰਨ ਭੰਨ ਘੜੀਏ ਘੜ ਘੜ ਭੱਜੇ, ਢਾਹੇ ਉਸਾਰੇ ਉਸਰੇ ਢਾਹੇ। ਸਭ ਪਰ ਸੋਖੇ ਭੀ ਪਰ ਪੋਖੇ, ਸਮਰਥ ਵੇਪਰਵਾਹੇ। ਭਰਮ ਭੁਲਾਨੇ ਭਏ ਦੀਵਾਨੇ, ਵਿਣ ਭਾਗਾਂ ਕਿਆ ਪਾਈਏ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੇ ਤਿਨ ਜਾਈਏ। ਹਰਿ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨ ਪਛੋਤਾਈਏ। ਭੱਬੇ ਭਾਲੇ ਗੁਰਮੁਖ ਬੂਝੇ, ਤਾਂ ਨਿਜ ਘਰ ਵਾਸਾ ਪਾਈਏ। ਭੱਬੇ ਭਉਜਲ ਮਾਰਗ ਵਿਖੜਾ, ਆਸ ਨਿਰਾਸਾ ਤਰੀਏ। ਗੁਰ ਪ੍ਰਸਾਦੀ ਆਪੋ ਚੀਨੇ, ਜੀਵਤਿਆਂ ਇਵ ਮਰੀਏ। ਮਾਇਆ ਮਾਇਆ ਕਰ ਮੁਏ, ਮਾਇਆ ਕਿਸੇ ਨ ਸਾਥ। ਹੰਸ ਚਲੇ ਉਠ ਡੂਮਣੋ, ਮਾਇਆ ਭੂਲੀ ਆਥ। ਮਨ ਝੂਠਾ ਜਮ ਜੋਹਿਆ, ਅਵਗੁਣ ਚੱਲੇ ਨਾਲ। ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਮੇਰੀ ਮੇਰੀ ਕਰ ਮੁਏ, ਵਿਣ ਨਾਵੇਂ ਦੁਖ ਭਾਲ। ਗੜ੍ਹ ਮੰਦਰ ਮਹਿਲਾ ਕਹਾਂ ਜਿਉ ਬਾਜੀ ਦੀਵਾਨ। ਨਾਨਕ ਸੱਚੇ ਨਾਮ ਵਿਣ ਝੂਠਾ ਅਵਣ ਜਾਣ। ਆਪੇ ਚਤਰ ਸਰੂਪ ਹੈ, ਆਪੇ ਜਾਣ ਸੁਜਾਨ।
ਜੋ ਆਵੇ ਸੇ ਜਾਹੇ ਫੁਨਿ, ਆਏ ਗਏ ਪਛੁਤਾਏ। ਲੱਖ ਚੁਰਾਸੀ ਮੇਦਨੀ, ਘਟੇ ਨ ਵਧੇ ਉਤਾਹੇ। ਸੇ ਜਨ ਉਬਰੇ ਜਿਨ ਹਰਿ ਪਾਇਆ, ਧੰਦਾ ਮੂਆ ਵਿਗੂਤੀ ਮਾਇਆ। ਜੋ ਦੀਸੇ ਸੋ ਚਾਲਸੀ, ਕਿਸ ਕੋ ਮੀਤ ਕਰਿਓ। ਜੀਉ ਸੰਪਿਓ ਆਪਣਾ, ਤਨ ਮਨ ਆਗੇ ਦੇਉ। ਅਸਥਿਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਗੁਣ ਕੀ ਮਾਰੀ ਹਉ ਮੋਈ, ਸ਼ਬਦ ਰਤੀ ਮਨ ਚੋਟ। ਰਾਣਾ ਰਾਉ ਨਾ ਕੋ ਰਹੇ, ਰੰਗ ਨ ਤੁੰਗ ਤੰਗ ਤੁੰਗ ਫਕੀਰ। ਰਾਣਾ ਰਾਉ ਨਾ ਕੋ ਰਹੇ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੇ ਧੀਰ। ਰਾਹੁ ਬੁਰਾ ਭੀਹਾ ਵਾਲਾ, ਸਰ ਡੂਗਰ ਅਸਗਾਹ। ਮੈਂ ਧਨ ਅਵਗੁਣ ਝੁਰ ਮੂਈ, ਵਿਣ ਗੁਣ ਕਿਉ ਘਰ ਜਾਹੇ। ਗੁਣੀਆਂ ਗੁਣ ਲੈ ਪ੍ਰਭ ਮਿਲੇ, ਕਿਉ ਤਿਨ ਮੇਰੋ ਪਿਆਰ। ਤਿਨਹੀ ਜੈਸੀ ਥੀ ਰਹਾ, ਜਪ ਜਪ ਰਿੱਧੇ ਮੁਰਾਰ। ਅਵਗੁਣੀ ਭਰਪੂਰ ਹੈ, ਗੁਣ ਵੀ ਵਸੇ ਨਾਲ। ਵਿਣ ਸਤਿਗੁਰੂ ਗੁਣ ਨ ਜਾਪਣੀ, ਜਿਚਰ ਸ਼ਬਦ ਨ ਕਰੇ ਵਿਚਾਰ। ਲਸ਼ਕਰੀਆਂ ਘਰ ਸਮਲੇ, ਆਏ ਵਜੋ ਲਿਖਾਏ। ਕਾਰ ਕਮਾਵੇ ਸਿਰ ਧਣੀ, ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆਂ, ਛੋਡੇ ਮਨੋ ਵਿਸਾਰ। ਗੜ ਦੋਹੀ ਪਾਤਸ਼ਾਹ ਕੀ, ਕਦੇ ਨ ਆਵੇ ਹਾਰ। ਚਾਕਰ ਕਹੀਏ ਖਸਮ ਕਾ, ਸਹੁਏ ਉਤਰ ਦੇ। ਵਜੋ ਗਵਾਏ ਆਪਣਾ, ਤਖਤ ਨ ਵੈਸੇ ਸੇ। ਪ੍ਰੀਤਮ ਹੱਥ ਵਡਿਆਈਆਂ, ਜੇ ਭਾਵੇ ਤੈ ਦੇ। ਆਪ ਕਰੇ ਕਿਸ ਆਖੀਏ, ਅਵਰ ਨ ਕੋਇ ਕਰੇ। ਬੀਜੋ ਸੂਝੇ ਕੋ ਨਹੀਂ, ਬਹੇ ਦੁਲੀਚਾ ਪਾਏ। ਨਰਕ ਨਿਵਾਰਣ ਨਰ ਨਰ ਸਾਚੋ ਸਾਚੇ ਨਾਏ। ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ, ਸਤਿਗੁਰੂ ਹਾਥ ਭੰਡਾਰ। ਉੱਤਮ ਹੋਵਾਂ ਪ੍ਰਭ ਮਿਲੇ, ਇਕ ਮਨ ਏਕੇ ਭਾਏ। ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪਰਥਾਏ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਏ, ਅੰਤ ਨ ਪਾਰਾਵਾਰ। ਰਾੜੇ ੜੂੜਾ ਹਰਿ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨ ਕੋਈ। ਰਾੜੇ ਗਾਰੜ ਤੁਮ ਸੁਣੋ, ਹਰਿ ਵਸੇ ਮਨ ਮਾਹੇ। ਗੁਰ ਪ੍ਰਸਾਦੀ ਹਰਿ ਪਾਈਏ, ਮਤ ਕੋ ਭਰਮ ਭੁਲਾਏ। ਸੋ ਸਾਹੋ ਸਾਚਾ ਜਿਸ ਹਰਿ ਧਨ ਰਾਸ, ਗੁਰਮੁਖ ਪੂਰਾ ਤਿਸ ਸਾਬਾਸ। ਰੂੜੀ ਬਾਣੀ ਹਰਿ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁਖ ਕਟਿਆ, ਹਰਿ ਵਰ ਪਾਇਆ ਨਾਰ। ਸੋਇਨਾ ਰੂਪਾ ਸੰਚੀਏ, ਧਨ ਕਾਚਾ ਬਿਖਛਾਰ। ਸਾਹੁ ਸਦਾਏ ਸੰਚ ਧਨ, ਦੁਬਿਧਾ ਹੋਏ ਖੁਆਰ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ। ਹਰਿ ਨਿਰਮਲਾਇ ਉਜਲੋ, ਪਤ ਸਾਚੀ ਸੱਚ ਬੋਲ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਚੋ ਠਾਕੁਰ ਮਨ ਵਸੇ ਹਉ ਬਲਿਹਾਰੀ ਤਿਸ। ਮਾਇਆ ਮਮਤਾ ਮੋਹਿਣੀ ਜਿਨਿ ਕੀਤੀ ਸੋ ਜਾਣ। ਬਿਖਿਆ ਅੰਮ੍ਰਿਤ ਏਕ ਹੈ ਬੂਝੇ ਪੁਰਖ ਸੁਜਾਨ। ਖਿਮਾ ਬਿਹੂਣੇ ਖਪਿ ਗਏ ਖੋਹਣ ਲੱਖ ਅਸੰਖ। ਗਣਤ ਨ ਆਵੇ ਕਿਉ ਗਣੀ ਖਪਿ ਖਪਿ ਮੋਏ ਬਿਸੰਖ। ਖਸਮ ਪਛਾਣੇ ਆਪਣਾ ਖੁੱਲੇ ਬੰਦ ਨ ਪਾਏ। ਸ਼ਬਦੀ ਮਹਿਲੀ ਖਰਾ ਤੂੰ ਖਿਮਾ ਸੱਚ ਸੁਖ ਪਾਏ। ਖਰਚ ਖਰਾ ਤਨ ਧਿਆਨ ਤੂੰ ਆਪੇ ਵਸੇ ਸਰੀਰ। ਮਨ ਤਨ ਮੁਖ ਜਾਪੇ ਸਦਾ ਗੁਣ ਅੰਤਰ ਮਨ ਧੀਰ। ਹਉਮੈ ਖਪੇ ਖਪਾਇਸੀ ਬੀਜੋ ਵਥ ਵਿਕਾਰ। ਜੰਤ ਉਪਾਏ ਵਿੱਚ ਪਾਇਨ ਕਰਤਾ ਅਲਗ ਅਪਾਰ। ਸ੍ਰਿਸ਼ਟਿ ਭੇਉ ਨ ਜਾਣੈ ਕੋਇ ਸਿਸ਼ਟਾ ਕਰੇ ਸੋ ਨਿਹਚਲ ਹੋਏ। ਸੰਪੇ ਕੋ ਈਸਰ ਧਿਆਈਏ ਸੰਪੇ ਪੁਰਬ ਲਿਖੇ ਕੀ ਪਾਈਏ। ਸੰਪੇ ਕਾਰਣ ਚਾਕਰ ਚੋਰ ਸੰਪੇ ਸਾਥ ਨ ਚਾਲੇ ਹੋਰ। ਬਿਨ ਸਾਚੇ ਨਹੀਂ ਦਰਗਹਿ ਮਾਨ ਹਰਿ ਰਸ ਪੀਵੇ ਛੂਟੇ ਨਿਧਾਨ। ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ। ਹਉ ਹਉ ਕਰਤੀ ਮੈਂ ਮੋਈ ਸ਼ਬਦ ਰਵੇ ਮਨ ਗਿਆਨ। ਹਾਰ ਡੋਰ ਕੰਕਨ ਘੜੇ ਕਰ ਥਾਕੀ ਸ਼ਿੰਗਾਰ। ਮਿਲ ਪ੍ਰੀਤਮ ਸੁਖ ਪਾਇਆ ਸਗਲ ਗੁਣਾ ਗਲ ਹਾਰ। ਨਾਨਕ ਗੁਰਮੁਖ ਪਾਈਏ ਹਰਿ ਸਿਉ ਪ੍ਰੀਤ ਪਿਆਰ। ਹਰਿ ਬਿਨ ਕਿਨ ਸੁਖ ਪਾਇਆ ਦੇਖੋ ਮਨ ਵਿਚਾਰ। ਹਰਿ ਪੜ੍ਹਨਾ ਹਰਿ ਬੂਝਣਾ ਹਰਿ ਸਿਉ ਰਖੋ ਪਿਆਰ। ਹਰਿ ਜਪੀਏ ਹਰਿ ਧਿਆਈਏ ਹਰਿ ਕਾ ਨਾਮ ਆਧਾਰ। ਲੇਖ ਨ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਆਪੇ ਕਾਰਣ ਜਿਨ ਕੀਆ ਕਰ ਕਿਰਪਾ ਪਗ ਧਾਰ। ਕਰਤੇ ਹੱਥ ਵਡਿਆਈਆਂ ਬੂਝੋ ਗੁਰ ਵਿਚਾਰ। ਲਿਖਿਆ ਫੇਰ ਨ ਸਕੀਏ ਜਿਉ ਭਾਵੀ ਤਿਉ ਸਾਰ। ਨਦਰ ਤੇਰੀ ਸੁਖ ਪਾਇਆ ਨਾਨਕ ਸ਼ਬਦ ਵਿਚਾਰ। ਮਨਮੁਖ ਭੂਲੇ ਪਚ ਮੂਏ ਉਬਰੇ ਗੁਰ ਵਿਚਾਰ। ਜੇ ਪੁਰਖ ਨਦਰ ਨ ਆਵਈ ਤਿਸ ਕਾ ਕਿਆ ਕਰ ਕਿਹਾ ਜਾਏ। ਬਲਿਹਾਰੀ ਗੁਰ ਆਪਣੇ ਜਿਨ ਹਿਰਦੇ ਦਿੱਤਾ ਦਿਖਾਏ। ਪਾਧਾ ਪੜਿਆ ਆਖੀਏ। ਵਿਦਿਆ ਵਿਚਰੇ ਸਹਿਜ ਸੁਭਾਏ। ਵਿਦਿਆ ਸੋਧੇ ਤਤ ਲਹੇ RAM ਨਾਮ ਲਿਵ ਲਾਏ। ਮਨਮੁਖ ਵਿਦਿਆ ਵਿਕਰਦਾ ਬਿਖ ਖੱਟੇ ਬਿਖ ਖਾਏ। ਮੂਰਖ ਸ਼ਬਦ ਨ ਚੀਨਈ ਸੂਝ ਬੂਝ ਨਹਿ ਕਾਏ। ਪਾਧਾ ਗੁਰਮੁਖ ਆਖੀਏ ਚਾਟੜਿਆ ਮਤ ਦੇ। ਦਾਮ ਸਮਾਲੋ ਨਾਮ ਸੰਗ੍ਰਹੁ ਲਾਹਾ ਜਗ ਮੈਂ ਲੇ। ਸੱਚੀ ਪੱਟੀ ਸੱਚ ਮਨ ਪੜੀਏ ਸ਼ਬਦ ਸੁਸਾਰ। ਨਾਨਕ ਸੋ ਪੜਿਆ ਸੋ ਪੰਡਤ ਬੀਨਾ ਜਿਸ ਰਾਮ ਨਾਮ ਗਲ ਹਾਰ। ਨਾਨਕ ਸੋ ਪੜਿਆ ਸੋ ਪੰਡਤ ਬੀਨਾ ਜਿਸ ਰਾਮ ਨਾਮ ਗਲ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।